ਪਰ ਹਜੇ ਵੀ ਰੱਬ ਕੋਲੋਂ ਠੰਡ ਬਣੀ ਨਹੀਂ ਜਿਹੜਾ ਬੀਬੀਆਂ ਨੂੰ ਕੋਟੀਆਂ ਪਵਾ ਸਕੇ।
ਨਾ ਨਾ, ਸਹੀ ਗੱਲ ਏ।
ਇੱਥੇ ਦੋ ਦੋ ਬੀਬੀਆਂ ਨੇ ਬਹੁਤ ਦੇਰ ਹੀ ਘਰੋਂ ਔਖੀਆਂ ਕੱਢੀਆਂ ਨੇ।
ਕੈਮਰਾਮੈਨ ਗੁੰਗਾ ਹੀ ਹੋ ਗਿਆ। ਕਿੰਨੀ ਸੋਹਣੀ ਲੋਕੇਸ਼ਨ ਏ, wow, so beautiful, so elegant.
Just looking looking like a wow, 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 wow.
ਹਾਂ, ਇੱਧਰ
ਸੁਰਮਾ, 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 ਅੱਖਾਂ 'ਚ ਪਾਉਣ ਵਾਲਾ ਸੁਰਮਾ।
ਜਦੋਂ ਮਹੀਨੇ ਬਾਅਦ ਤੁਸੀਂ ਭੁੱਲ ਚੁੱਕੇ ਹੋਗੇ ਨਾ ਵਿਆਹ ਨੂੰ।
ਜੁਗ ਜੁਗ ਜੀਵੇ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ, ਉਹ ਸਾਡੇ ਬਾਗਾਂ ਦੀ ਕੋਇਲ ਕਿੱਧਰ ਚੱਲੀ ਏ? ਗਵਰ ਦੇ ਕਾਜੇ ਪੂਰੇ, ਗਵਰ ਦੇ ਕਾਜੇ ਪੂਰੇ।
ਹੈਲੋ ਗਾਇਜ਼, welcome back. ਤੇ Finally Finally ਅੱਜ ਆ ਚੁੱਕਿਆ ਹੈ ਵਿਆਹ ਦਾ ਸ਼ੁਭ ਦਿਹਾੜਾ। ਹਾਂਜੀ, ਅੱਜ ਵਿਆਹ ਵਾਲਾ ਦਿਨ ਏ ਤੇ ਸਾਰੇ ਜਣੇ ਅਸੀਂ ਪਹੁੰਚ ਚੁੱਕੇ ਹਾਂ ਪੈਲਸ ਦੇ ਵਿੱਚ। ਤੇ ਇਹ ਪੈਲਸ ਦਾ ਅੰਦਰ ਵਾਲਾ ਹਾਲ ਏ ਤੇ ਮੈਂ ਤੁਹਾਨੂੰ ਪਹਿਲਾਂ ਓਵਰਵਿਊ ਕਰਵਾ ਦਿੰਨੀ ਆ ਹਾਲ ਦਾ, ਠੀਕ ਹੈ। ਬਾਕੀ ਦਾ ਫੰਕਸ਼ਨ ਮੈਂ ਤੁਹਾਨੂੰ ਬਾਅਦ ਚ ਦਿਖਾਵਾਂਗੀ। ਬਾਹਰ ਵੀ ਬਹੁਤ ਸੋਹਣਾ ਬਣਿਆ, ਪਰ ਉਹ ਮੇਰੇ ਤੋਂ ਇੰਨਾ ਜ਼ਿਆਦਾ ਕੈਪਚਰ ਨਹੀਂ ਹੋ ਸਕਿਆ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ, ਤੁਹਾਨੂੰ ਵੀ ਪਤਾ ਹੈ, ਠੀਕ ਹੈ ਜੀ। ਤੇ ਅੰਦਰ ਵਾਲੇ ਹਾਲ 'ਚ ਸਿਰਫ ਖਾਣ ਪੀਣ ਦਾ ਸੀ, ਬਾਕੀ ਦਾ ਸਾਰਾ ਜਿਹੜਾ ਅਰੇਂਜਮੈਂਟ ਏ, ਸਿਟਿੰਗ ਅਰੇਂਜਮੈਂਟ, ਉਹ ਬਾਹਰ ਏ। ਤੇ ਆ ਸਾਡੀਆਂ ਬੀਬੀਆਂ ਇੱਥੇ ਪਹੁੰਚ ਚੁੱਕੀਆਂ ਨੇ, ਮਾਮੀ ਜੀ ਤੇ ਮੰਮੀ, ਠੀਕ ਹੈ। ਆ ਸਭ ਪਹੁੰਚ ਚੁੱਕੇ ਹਾਂ ਅਸੀਂ। ਨੱਚ ਲੈ ਹੁਣ।
ਅਸੀਂ ਕੁੜੀ ਵਾਲੇ ਅਸੀਂ ਨੱਚ ਨਹੀਂ ਸਕਦੇ।
ਕਿਉਂ? ਅੱਜ ਕੱਲ ਕੋਈ ਫਰਕ ਨਹੀਂ ਕੁੜੀ ਮੁੰਡੇ 'ਚ।
ਭੂਆ ਨੇ ਕਹਿਣਾ ਤੁਹਾਨੂੰ ਜ਼ਿਆਦਾ ਚਾਹੀਦਾ ਮੇਰੀ ਕੁੜੀ ਨੱਚਦੀ।
ਉਹ ਜਾਣਾ ਤੇ ਉਹਨੇ ਹੈ ਸੀ, ਜੇ ਅਸੀਂ ਨਾ ਨੱਚਦੀਆਂ ਫਿਰ ਕਿਹੜਾ ਰੁੱਕ ਚੱਲੀ ਸੀ, ਹੈਨਾ ਵੀ?
ਨੱਚਾਂਗੇ, ਖੁਸ਼ੀ ਖੁਸ਼ੀ ਜਾਏਗੀ।
ਹਾਂ, ਜਿਹੜਾ ਜਾਣ ਤੇ ਹੀ ਆ ਗਿਆ ਨਾ ਵੀ।
ਹਾਂਜੀ।
ਹਾਂਜੀ ਗਾਇਜ਼, ਇੱਥੇ ਅਸੀਂ ਐਂਟਰੈਂਸ ਤੇ ਲੱਗੇ ਪਏ ਆ ਗਾਹ ਪਾਣ ਤੇ ਕੁੜੀ ਮੁੰਡੇ ਦੀ ਪ੍ਰੀ ਸ਼ੂਟ ਵਾਲੀਆਂ ਪਿਕਸ ਦੇਖ ਰਹੇ ਆ। ਤੇ ਗਾਇਜ਼, ਇਹ ਮੈਂ ਹੂੰ ਔਰ ਸਾਥ ਮੇ ਇਹ ਹੈ ਮੇਰੀ ਲੱਲੀ ਸ਼ੱਲੀ। ਤੇ ਆ ਵੀ ਬਹੁਤ ਸੋਹਣੀ ਲੱਗ ਰਹੀ ਹੈ ਇੱਥੇ। ਕੁੜੀ ਮੁੰਡਾ ਦੋਨੇ ਹੀ ਸੋਹਣੇ ਨੇ, ਬਹੁਤ ਕਿਊਟ ਨੇ। ਹਾਂਜੀ ਭਾਜੀ, ਵੇਖਦੇ ਪਏ ਵਿਆਹ ਸਾਲੀ ਦਾ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਹੈ। ਕਿਵੇਂ ਲੱਗਿਆ ਸੰਧੂ ਸਾਹਿਬ?
ਸੰਧੂ ਸਾਹਿਬ ਵਧੀਆ। ਸਿਰੇ ਬੀਬੀਆਂ ਨੇ ਬਹੁਤ ਦੇਰ ਹੀ ਘਰੋਂ ਔਖੀਆਂ ਕੱਢੀਆਂ ਨੇ, ਫਿਰ ਇੱਕ ਇੱਕ ਪਰੌਂਠੀ ਖਵਾਤੀ, ਭੁੱਖ ਲੱਗੀ ਨਹੀਂ, ਅੰਦਰ ਹੀ ਵੜੀਆਂ ਰਹੀਆਂ ਨੇ।
ਹੋਰ ਫਿਰ ਐਂ ਹੀ ਹੈ, ਤੁਹਾਨੂੰ ਪਤਾ ਨਾ ਬੀਬੀਆਂ ਨੂੰ ਟਾਈਮ ਲੱਗਦਾ ਹੈ।
ਪਰ ਅੱਜ ਵੀ ਅਸੀਂ ਆਹੋ, ਅੱਜ ਵੀ ਸੋਚਿਆ ਸੀ ਵੀ ਇੰਨੀ ਠੰਡ ਪੈ ਰਹੀ ਹੈ, ਬੀਬੀਆਂ ਨੂੰ ਕੋਟੀਆਂ ਪੈਣਗੀਆਂ, ਪਰ ਹਜੇ ਵੀ ਰੱਬ ਕੋਲੋਂ ਠੰਡ ਬਣੀ ਨਹੀਂ ਜਿਹੜਾ ਬੀਬੀਆਂ ਨੂੰ ਕੋਟੀਆਂ ਪਵਾ ਸਕੇ।
ਨਾ ਨਾ, ਸਹੀ ਗੱਲ ਏ।
ਇੱਥੇ ਦੋ ਦੋ ਕੋਟ ਪਾ ਕੇ ਵੀ ਠੰਡ ਲੱਗਦੀ ਪਈ ਹੈ।
ਬੀਬੀਆਂ ਨੂੰ ਕੋਟੀਆਂ ਨਹੀਂ ਪਵਾ
ਹੋਰ
ਕੁੱਕੂ ਨੇ ਦੋ ਪਾਏ ਨੇ।
ਦੋ ਨਹੀਂ ਪਾਇਆ ਵੀ ਇੱਕ ਤੇ ਦੋ।
ਹਾਂ, ਹੈ ਤਾਂ ਕੋਟ ਹੀ ਹੈ।
ਲੈ ਉਧਰ ਵੇਖਾਂ। ਹਾਂਜੀ ਗਾਇਜ਼, ਇੱਧਰ ਦੇਖੋ, ਫੋਟੋਗ੍ਰਾਫਰ ਆਏ ਹਨ,
ਹੈਲੋ, ਦੇਖੋ ਕੈਮਰੇ।
ਕੈਮਰਾਮੈਨ। ਇਹ ਕਿੰਨੀ ਸੋਹਣੀ ਲੋਕੇਸ਼ਨ ਏ, wow,
Serious ਆ ਦੇ ਕਿੰਨੀ ਪਿਆਰੀ।
what a location, so beautiful Tina, so beautiful, so elegant, elegant.
So just looking just looking like a wow.
ਹਾਂ,
ਦੇਖੋ ਤਿੰਨੋਂ ਭੈਣ ਭਰਾ, ਵਾਓ ਵਾਓ ਵਾਓ। ਜੇ ਸੁਰਮਾ ਨਹੀਂ ਵੇਚਦੇ ਬੱਸ ਦੇ ਵਿੱਚ, ਸੁਰਮਾ ਸੁਰਮਾ ਸੁਰਮਾ, ਅੱਖਾਂ 'ਚ ਪਾਉਣ ਵਾਲਾ ਸੁਰਮਾ।
ਇੱਧਰ ਕਰੋ। ਵਾਓ ਵਾਓ ਕਰੋ, ਵਾਓ ਵਾਓ।
ਦੁਬਾਰਾ ਦੁਬਾਰਾ ਹਾਂ,
ਅਮਰੀਤ,
ਦੁਬਾਰਾ ਰਾਜਾ ਵੇਖ ਨਿੱਕੀ ਜੀ ਆਈ ਹੈ।
ਰਾਜਾ ਕੀ ਕਰਦੀ ਪਈ? ਨਾਲ ਵੇਖਿਓ ਕਿੱਥੇ ਗਈ ਪਰਿਨਾਜ਼ ਕਰੀ ਜਾਂਦੀ। ਚੱਲ ਚੱਲ ਪਰ ਨੂੰ ਸੱਟੂ ਇਹਦੀ ਨਾਲ ਹੋ ਪਹਿਲਾਂ ਤੇ ਬੜਾ ਸੋਹਣਾ ਸਾਰੇ ਨਾਲ।
ਇਹ ਤੁਹਾਡੀਆਂ ਮੈਮਰੀਜ਼ ਤੁਹਾਨੂੰ ਦਿਖਾਈਆਂ ਜਾਣਗੀਆਂ ਮਹੀਨੇ ਕੁ ਬਾਅਦ। ਜ- ਜਦੋਂ ਮਹੀਨੇ ਬਾਅਦ ਤੁਸੀਂ ਭੁੱਲ ਚੁੱਕੇ ਹੋਵੋਗੇ ਨਾ ਵਿਆਹ ਨੂੰ,
ਵਲੌਗ ਛੇਤੀ ਪਾ ਦੇ। ਜਵਾਕਾਂ ਨੂੰ ਪਰੇ ਕਰ। ਇਹ ਸਾਰੀਆਂ ਨਹੀਂ ਆ ਜਾ।
ਉਦੋਂ ਵਲੌਗ ਪਏਗਾ। ਅਮਰੀਤ, ਜਦੋਂ ਮਹੀਨੇ ਬਾਅਦ ਤੁਸੀਂ ਵਿਆਹ ਭੁੱਲ ਚੁੱਕੇ ਹੋਵੋਗੇ, ਉਦੋਂ ਵਲੌਗ ਪਏਗਾ, ਫਿਰ ਤੁਸੀਂ ਯਾਦ ਕਰਿਓ।
ਸਹੀ ਗੱਲ ਹੈ, ਸਹੀ ਗੱਲ ਹੈ, ਯਾਦਾਂ ਤਾਜ਼ੀਆਂ ਹੋਣਗੀਆਂ ਫਿਰ।
ਹਾਂ, ਫਿਰ ਤੁਸੀਂ ਯਾਦਾਂ ਤਾਜ਼ੀਆਂ ਕਰਿਓ।
ਇੱਕ ਮਿੰਟ।
ਮਜ਼ਾ ਜਿਹਾ ਨਹੀਂ ਆਉਣਾ ਕਿ ਨਹੀਂ? ਕੈਮਰਾਮੈਨ ਸਾਹਿਬ, ਕੀ ਹੋ ਰਿਹਾ ਹੈ? ਕੈਮਰਾਮੈਨ ਗੁੰਗਾ ਹੀ ਹੋ ਗਿਆ।
ਦੁਬਾਰਾ ਚਲਾਓ, ਦੁਬਾਰਾ ਰਿਪੀਟ ਕਰੋ।
ਅੱਛਾ ਚੱਲ ਭੰਗੜਾ ਪਾ ਲਓ। ਮੈਂ ਕਿਹਾ ਵੀ ਜੇ ਵਲੌਗ ਉਦੋਂ ਹੀ ਪਾ ਦਈਏ, ਓਨਾ ਮਜ਼ਾ ਨਹੀਂ ਆਉਂਦਾ, ਜੇ ਮਹੀਨੇ ਕੁ ਬਾਅਦ ਪਾਈਏ ਫਿਰ ਜ਼ਿਆਦਾ ਯਾਦਾਂ ਤਾਜ਼ੀਆਂ ਹੁੰਦੀਆਂ ਨੇ, ਹਨਾ ਹਨਾ? ਹਾਂਜੀ ਗਾਇਜ਼, ਇੱਥੇ ਸਾਡੀਆਂ ਚੱਲ ਰਹੀਆਂ ਨੇ ਰੀਲਾਂ ਸ਼ੀਲਾਂ, ਲੱਗੇ ਪਏ ਹਾਂ ਅਸੀਂ ਸਭ ਰੀਲਸ ਬਣਾਉਣ।
ਮੈਂ ਅੰਗਦ ਨੂੰ ਕਹਿ ਕੇ ਆਇਆ।
ਬਰਫ ਵਾਲਾ ਮਜੀਤੋ
ਠੰਡ ਬੜੀ ਠੰਡ ਬੜੀ।
ਹੈ, ਹੋਰ ਲਿਆਵਾਂ? ਆ ਵੇਖ ਸੁੰਗੜੇ ਲੋਕ, ਸੁੰਗੜੇ ਲੋਕ।
ਤੇਰੀ ਦਾ ਸੇਵਾ ਤੇਰੀ ਦਾ ਸੇਵਾ, ਸਾਰੀ ਉਮਰ ਕਰੂ ਮੈਂ ਤੇਰੀ ਸੇਵਾ।
ਜਿੰਨੀ ਹਾਈਟ ਰਾਜੂ ਮਾਸੀ ਦੇ ਹਸਬੈਂਡ ਦੀ, ਓਨੀ ਹਾਈਟ ਰਾਜੂ ਮਾਸੀ ਦੀ ਹੈ। ਨਹੀਂ, ਓਨੀ ਓਨੀ ਮੰਮਾ, ਮੈਂ ਪਾਪਾ ਕੋ ਚੱਲਾਂ। ਮੇਰੀ ਗੱਲ ਸੁਣ, ਮੈਂ ਪਾਪਾ ਕੋ ਚੱਲਾਂ।
ਕਿੱਥੇ ਨੇ ਪਾਪਾ?
ਉਹਦੇ ਉੱਤੇ ਬਸ ਚੱਪਲ ਹੋਵੇ ਫੇਰ।
ਤੈਨੂੰ ਕੌਣ ਕੌਣ ਲੋੜੀਏ, ਵੇਲੇ ਤੈਨੂੰ ਕੌਣ ਲੋੜੀਏ, ਬਾਬਲ ਬੜੀ ਗੁਰਦਾਰ ਵੇਲਾ ਮਿਲਣੀ ਦਾ, ਵੇਲਾ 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 ਮਿਲਣੀ ਦਾ।
ਹਾਂਜੀ ਗਾਇਜ਼, ਹੁਣ ਬਰਾਤ ਪਹੁੰਚ ਚੁੱਕੀ ਹੈ ਤੇ ਮਿਲਣੀਆਂ ਕੀਤੀਆਂ ਜਾ ਰਹੀਆਂ ਨੇ, ਜੋ ਕਿ ਬਹੁਤ ਹੀ ਸਿੰਪਲ ਤਰੀਕੇ ਨਾਲ ਹੋ ਰਹੀਆਂ ਨੇ ਫੁੱਲਾਂ ਦੇ ਨਾਲ, ਤੇ ਇਹ ਬਹੁਤ ਵਧੀਆ ਗੱਲ ਏ। ਇਸ ਤੋਂ ਬਾਅਦ ਹੁਣ ਕੱਟਿਆ ਜਾਏਗਾ ਰਿਬਨ। ਹਾਂ, ਕੈਂਚੀ ਮੈਂ ਲਗਾਵਾਂ। ਹੈਲੋ,
ਮੈਨੂੰ ਦੋ ਮੈਂ ਦੇ ਸੰਤਾ।
ਟੀਨਾ, ਟੀਨਾ, ਮੂੰਹ ਤੇ ਵਿਖਾ ਦੇ ਇੱਧਰ ਨੂੰ। ਸਾਲੀ ਹੈ, ਸਾਲੀ ਹੈ ਤੂੰ ਅੱਜ।
ਕੈਂਚੀ ਤਾਂ ਮੈਨੂੰ ਦੇ ਦੋ।
ਲੈ ਵੀ ਫੜ ਲੈ, ਦੇਣੀ ਹੈ ਕਿਤੇ ਗਵਾ ਹੀ ਦਵੇਂ।
ਆਪਣੀ ਦੀਦੀ ਨੂੰ ਵੀ ਕਹਿ ਦੇਣਾ ਸੀ। ਭਾਬੀ, ਸੌਰੀ। ਸਰਦਾਰ ਜੀ।
ਕਿਨੂੰ ਦਿਲ ਦੀਆਂ ਖੋਲ ਸੁਣਾਵਾਂ, ਤੂੰ ਇੱਕ ਵਾਰੀ ਆ ਜਾ ਹਾਣੀਆਂ, ਹਾਏ ਤੂੰ ਇੱਕ ਵਾਰੀ ਆ ਜਾ ਹਾਣੀਆਂ, ਤੂੰ ਇੱਕ ਵਾਰੀ ਆ ਜਾ ਹਾਣੀਆਂ। ਇਹਨਾਂ ਅੱਖੀਆਂ 'ਚ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਮੈਂ ਤਾਂ ਰੱਬ ਨੂੰ ਗਵਾਹ ਕੀਤਾ ਚੰਨ ਵੇ, ਮੈਂ ਤਾਂ ਰੱਬ ਨੂੰ ਗਵਾਹ ਕੀਤਾ, ਮੋਤੀਏ ਦੇ ਫੁੱਲ ਵਰਗਾ, ਹਾਏ ਮੋਤੀਏ ਦੇ ਫੁੱਲ ਵਰਗਾ, ਦਿਲ ਤੇਰੇ ਤੋਂ ਫਿਦਾ ਕੀਤਾ ਚੰਨ ਵੇ, ਦਿਲ ਤੇਰੇ ਤੋਂ ਫਿਦਾ ਕੀਤਾ। ਹਾਂਜੀ ਗਾਇਜ਼, ਆਨੰਦ ਕਾਰਜ ਹੋ ਚੁੱਕੇ ਨੇ ਤੇ ਹੁਣ ਸਾਡੀ ਕੁੜੀ ਲਹਿੰਗਾ ਵੇਅਰ ਕਰਕੇ ਪੈਲਸ ਦੇ ਵਿੱਚ ਐਂਟਰ ਹੋਣ ਲੱਗੀ ਏ ਬਾਕੀ ਦੇ ਸ਼ਗਨ ਸਵਾਰਥਾਂ ਲਈ। ਹਾਂਜੀ ਗਾਇਜ਼, ਇਹ ਸਾਡੀ ਕਿਊਟ ਜੀ ਤੇ ਸਵੀਟ ਜੀ ਬ੍ਰਾਈਡ, ਬਹੁਤ ਕਿਊਟ ਏ, ਸੀਰੀਅਸਲੀ ਸੱਚੀ ਬਹੁਤ ਜ਼ਿਆਦਾ ਕਿਊਟ ਏ ਤੇ ਬਿਲਕੁਲ ਬਚਪਨਾ ਹੈ, ਬੱਚਿਆਂ ਵਾਲੀ ਹਰਕਤਾਂ ਨੇ ਇਹਦੇ ਵਿੱਚ। ਤੇ ਹੁਣ ਵਿਚਾਰੀ ਬੋਰ ਹੁੰਦੀ ਪਈ ਇੱਥੇ ਤੇ ਸਾਰੇ ਘਰ ਵਿਹਾਰ ਹੋ ਚੁੱਕੇ ਨੇ ਤੇ ਇਹਨੂੰ ਵਿਚਾਰੀ ਹੁਣ ਕਰਦਾ ਇੱਕ ਸਾਈਡ ਤੇ, ਤੇ ਸਵੇਰ ਦੀ ਵਿਚਾਰੀ ਆਪਣੇ ਪ੍ਰਾਹੁਣੇ ਦੇ ਨਾਲ ਘੁੰਮਦੀ ਪਈ ਸੀ, ਹੁਣ ਇੱਕ ਸਾਈਡ ਤੇ ਕਰਕੇ ਬਿਠਾਤਾ ਇਹਨੂੰ। ਤੇ ਹੁਣ ਬਸ ਇਸ ਤੋਂ ਬਾਅਦ ਹੋਣੀ ਹੈ ਵਿਦਾਈ। ਤੇ ਸਾਈਡ ਤੇ ਤਾਂ ਕੀਤਾ ਕਿਉਂਕਿ ਇੱਕ ਲਾਸਟ ਰਸਮ ਰਹਿ ਗਈ ਹੈ ਵਿਆਹ ਦੀ ਜਿਹੜੀ ਹੁੰਦੀ ਏ, ਉਹ ਹੁੰਦੀ ਏ ਦੁੱਧ ਪਿਆਈ ਦੀ ਰਸਮ। ਤੇ ਉਹਦੇ ਵਿੱਚ ਹੁਣ ਉਹ ਸਾਰੇ ਕਾਰ ਵਿਹਾਰ ਜੇ ਚੱਲਦੇ ਪਏ ਨੇ, ਉਹ ਭਰਜਾਈਆਂ ਵੱਲੋਂ ਪੇਸ਼ ਕੀਤਾ ਜਾਂਦਾ ਹੈ ਦੁੱਧ ਆਪਣੇ ਨਨਾਣਵੀਏ ਨੂੰ। ਸੋ ਭਰਜਾਈਆਂ ਟਰੇਆਂ ਦੇ ਵਿੱਚ ਲੈ ਕੇ ਜਾਂਦੀਆਂ ਨੇ ਤੇ ਫਿਰ ਉਹਨਾਂ ਨੂੰ ਲਾਗ ਦਿੱਤਾ ਜਾਂਦਾ ਹੈ, ਇਹ ਰਸਮ ਹੁੰਦੀ ਹੈ।
ਚੌਲ ਮੰਮਾ, ਚੌਲ ਕਾਹਦੇ ਲਈ ਖਾਣਾ?
ਤੇ ਹੁਣ ਥੱਕ ਚੁੱਕੇ ਨੇ ਸਭ, ਬੈਟਰੀ ਲੋ।
ਇਹ ਆਇਆ ਆਇਆ। ਬੋਤਲ ਨੇ ਗਿੱਲਾ ਕੀਤਾ।
ਕਿਹੜੀ ਬੋਤਲ ਨੇ ਗਿੱਲਾ ਕੀਤਾ?
ਉਹ ਖਾਲੀ ਬੋਤਲ ਨੇ।
ਕਿੱਥੇ ਬੋਤਲ ਕਿਵੇਂ ਖਾਲੀ ਕਰਤੀ?
ਉਹ ਉਸਨੇ ਖਾਲੀ ਕਰਤੀ।
ਹਾਏ,
ਗਿੱਲਾ ਕੈਸੇ ਹੋ ਗਿਆ ਫਿਰ?
ਬੋਤਲ ਨੇ ਗਿੱਲਾ ਕਰਤਾ। ਕਿੱਡੀ ਸੋਹਣੀ ਲੱਗਦੀ।
ਆ ਜਾ ਆ ਜਾ ਆ ਜਾ।
ਜਾ ਖੇਲ ਲੈ ਵੀਰੇ ਨਾਲ।
ਕੀ ਕਰ ਰਹੇ ਹੋ?
ਕੀ ਦੇਖਦਾ ਪਿਆ?
ਹਾਂ, ਆਏ ਆਏ, ਓ ਜੁੱਤਦਾ। ਕੀ ਦੇਖਦੇ ਪਏ ਹੋ? ਕੀ ਦੇਖਦੇ ਹੋ? ਇੱਧਰ ਦੇਖਿਆ ਐਮੀ ਐਮੀ।
ਦੂਰ ਕਰਦੀ ਅੱਜ ਤੋਰੇ ਕੱਲੀ ਮਾਏ, ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ ਮਾਏ, ਇੱਕ ਘਰ ਤੇਰਾ ਜੋੜਿਆ ਤੇ ਇੱਕ ਜੋੜਨ ਚੱਲੀ ਨੀ ਮਾਏ, ਇੱਕ ਘਰ ਤੇਰਾ ਜੋੜੀਆਂ ਤੋੜ ਕੇ ਜੋੜਨ ਚੱਲੀ ਨੀ।
ਚਲੋ।
ਸੋਫੇ ਵਾਲੇ ਕਮਰੇ ਦੇ ਵੇਖ ਤਸਵੀਰਾਂ, ਦੇਖੀ ਰੁਕ ਰੁਕ ਮੇਰੇ ਹੋਣਾ ਜਾਵਣ ਜੁਗ ਜੁਗ ਜੀਵੇ ਸ਼ਾਲਾ ਮੇਰੇ ਸੋਹਣੇ ਵੀਰ ਪਿਆਰੇ, ਸੋਹਣੇ ਵੀਰ ਪਿਆਰੇ, ਸੋਹਣੇ ਵੀਰ ਪਿਆਰੇ। ਧਰਤੀ ਵਾਲਾ ਲੱਗੇ ਨੂੰ ਮਾਂ ਦੇ ਲਾਲ ਦੁਲਾਰੇ, ਮਾਂ ਦੇ ਲਾਲ ਦੁਲਾਰੇ। ਮੀਆਂ ਜੰਮਦੀਆਂ ਹੋਣ ਪਰਾਈਆਂ ਨਾਲੋਂ ਬਾਬਲਾ ਨਾਲੋਂ ਬਾਬਲਾ। ਜਦੋਂ ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਦੇ ਜਦੋਂ ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਦੇ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ ਨੀ ਮਾਂ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਜੰਮਦੀਆਂ ਹੋਣ ਪਰਾਈਆਂ ਨਾਲੋਂ ਬਾਬਲਾ, ਬਨਾਰੋ ਬਾਬਲਾ, ਬਨਾਰੋ ਬਾਬਲਾ, ਬਨਾਰੋ ਬਾਬਲਾ। ਸਾਡੇ ਬਾਗਾਂ ਦੀ ਕੋਇਲ ਕਿੱਧਰ ਚੱਲੀਏ, ਸਾਡੇ ਬਾਗਾਂ ਦੀ ਕੋਇਲ ਕਿੱਧਰ ਚੱਲੀਏ। ਨੀ ਬਾਬਲ ਦੇ ਬੋਲ ਤੂੰ ਚੱਲੀਏ, ਨੀ ਬਾਬਲ ਦੇ ਬੋਲ ਤੂੰ ਚੱਲੀਏ। ਬੀਬੀ ਛੱਡ ਦੇ ਪੀੜੀ ਦਾ ਪਾਵਾ, ਨੀ ਸਾਡਾ ਕੀ ਹੈ ਦਾਵਾ, ਨੀ ਦਾਵੇ ਵਾਲੇ ਲੈਣੀ ਚੱਲੇ। ਬੀਬੀ ਛੱਡ ਦੇ ਪੀੜੀ ਦਾ ਪਾਵਾ, ਉਹ ਸਾਡਾ ਕੀ ਹੈ ਦਾਵਾ, ਉਹ ਦਾਵੇ ਵਾਲੇ ਲੈਣੀ ਚੱਲੇ। ਬਾਗਾਂ ਦੀ ਕੋਇਲ ਕਿੱਧਰ ਚੱਲੀਏ, ਸਾਡੇ ਬਾਗਾਂ ਦੀ ਕੋਇਲ ਕਿੱਧਰ ਚੱਲੀਏ। ਨੀ ਬਾਬਲ ਦੇ ਬੋਲ ਚੱਲੀਏ, ਨੀ ਬਾਬਲ ਦੇ ਬੋਲ ਬਤਾ ਚੱਲੀਏ। ਛੱਡ ਦੇ ਤੂੰ ਆਪਣੇ ਹੱਥ, ਨੀ ਹੱਥਾਂ ਨੂੰ ਤੂੰ ਰੱਖ, ਆਹ ਹੱਥਾਂ ਵਾਲੇ ਨਹੀਂ ਚੱਲੇ। ਛੱਡ ਦੇ ਤੂੰ ਆਪਣੇ ਹੱਥ, ਹੱਥਾਂ ਨੂੰ ਤੂੰ ਰੱਖ, ਓਏ ਹੱਥਾਂ ਵਾਲੇ ਲੈ ਹੀ ਚੱਲੇ, ਬਾਗਾਂ ਦੀ ਕੋਇਲ ਕਿੱਧਰ ਚੱਲੀਏ, ਸਾਡੇ ਬਾਗਾਂ ਦੀ ਕੋਇਲ ਕਿੱਧਰ ਚੱਲੀਏ, ਨੀ ਬਾਬੁਲ ਦੇ ਬੋਲ ਆ ਚੱਲੀਏ। ਖਾਣੇ ਨਾਲ ਦੀਆਂ ਦੀਆਂ ਬਾਗਲੇ ਨੇ ਤੀ ਤੇਰੀ ਪੂਰੇ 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 ਬਾਗਾਂ ਵਾਲਿਆਂ ਦੇ ਕਾਜੇ ਦੇ ਪੂਰੇ, ਬਾਗਾਂ ਵਾਲਿਆਂ ਦੇ ਕਾਜੇ ਦੇ ਪੂਰੇ, ਬਾਗਾਂ ਵਾਲਿਆਂ ਦੇ ਕਾਜੇ ਦੇ ਪੂਰੇ।
ਹਾਂਜੀ ਗਾਇਜ਼, Finally ਵਿਆਹ ਹੋ ਚੁੱਕਿਆ ਤੇ ਹੁਣ ਤੁਰਦੀ ਪਈ ਹੈ ਡੋਲੀ ਤੇ ਆ ਭਰਾ ਲਾਉਂਦੇ ਪਏ ਨੇ ਧੱਕਾ, ਧੱਕਾ ਮਾਰਦੇ ਪਏ ਨੇ ਵੀ ਜਾ ਗਲੋਂ ਲੱਥ, ਬੜੀ ਹੋ ਗਈ, ਬੜੀ ਹੋ ਗਈ। ਅੱਜ ਕੱਲ੍ਹ ਦੇ ਭਰਾ ਐਵੇਂ ਦੇ ਨੇ। ਪਰ ਇੱਕ ਆਹ ਭਰਾ ਨੇ ਮਿਸਟਰ ਅਮਨਦੀਪ ਸਿੰਘ, ਰੋ ਰੋ ਹੰਭ ਜਾਂਦੇ ਨੇ ਵਿਚਾਰੇ। ਭੈਣ ਭਾਵੇਂ ਅੰਦਰੋਂ ਹੱਸਦੀ ਹੋਈ ਹੋਵੇ, ਪਰ ਇਹਨਾਂ ਨੇ ਇਮੋਸ਼ਨਲ ਹੋਣਾ ਹੀ ਹੋਣਾ ਹਰੇਕ ਭੈਣ ਵਾਰੀ। ਬਹੁਤ ਦਿਲ ਥੋੜਾ ਇਹਨਾਂ ਦਾ। ਤੇ ਇਹਨਾਂ ਨੇ ਮਤਲਬ ਰਿਕਾਰਡ ਏ ਹੁਣ ਤੱਕ ਦਾ, ਜਿੰਨੀਆਂ ਵੀ ਭੈਣਾਂ ਤੋਰੀਆਂ ਨੇ ਹਰੇਕ ਭੈਣ ਨੂੰ ਰੋ ਕੇ ਵਿਦਿਆ ਕੀਤਾ, ਹੱਸ ਕੇ ਨਹੀਂ ਵਿਦਿਆ ਕੀਤਾ ਹੈਗਾ ਵੀ ਜਿਵੇਂ ਅੱਜ ਕੱਲ੍ਹ ਦੇ ਭਰਾ ਮਗਰੋਂ ਲਾਉਂਦੇ ਨੇ ਵੀ ਜਾਓ ਗਲੋਂ ਲੱਥੋ। ਇਹ ਹੁੰਦੇ ਨੇ ਅਸਲੀ ਭਰਾ।
Hello mamma, what are you doing?
ਪੁੱਤਰ ਹੁਣ ਵਿਆਹ ਖਤਮ ਹੋ ਗਿਆ, ਹੁਣ ਜੋ ਮੈਸ ਕ੍ਰੀਏਟ ਕੀਤਾ ਪਿਆ you can see, ਉਹ ਹੁਣ ਅਸੀਂ ਸਮੇਟੀਏ ਤੇ ਘਰਾਂ ਨੂੰ ਵਗਦੇ ਹੋਈਏ। ਕੱਲ ਨੂੰ ਸਵੇਰੇ ਬੜੀ ਹੋ ਗਈ ਏ ਹਨਾ। ਜਦੋਂ ਆਏ ਸੀ ਉਦੋਂ ਤੇ ਬੜੇ ਐਨ ਕੱਪੜੇ ਕਰ ਕਰਕੇ ਸਵਾਰੇ ਕਰ, ਤੇ ਵੈਸੇ ਮੈਂ ਹੁਣ ਵੀ ਸੈੱਟ ਕਰਕੇ ਰੱਖਦੀ ਪਈ ਹਾਂ। ਹੁਣ ਮਾੜਾ ਮੋਟਾ ਜਿਹਾ ਥੋੜਾ ਜਿਵੇਂ ਤੁੰਨੇ ਜਾਂਦੇ ਨੇ ਤੁੰਨੀ ਜਾਈਦੇ ਨੇ। ਮੇਲ ਵੀ ਬਸ ਥੋੜਾ ਬਹੁਤਾ ਹੀ ਰਹਿ ਗਿਆ ਹਨਾ ਐਂਜਲ? ਦਿਲ ਲੱਗਦਾ ਪਿਆ?
ਮੇਲ ਮੇਲ ਰਹਿ।
ਦਿਲ ਨਹੀਂ ਲੱਗ ਰਿਹਾ ਬਿਲਕੁਲ ਵੀ, ਖਾਲੀ ਖਾਲੀ ਲੱਗ ਰਿਹਾ ਹੈ। ਭੁਈਓ ਤੁਸੀਂ ਵਲੌਗ ਦੇਖ ਰਹੀਆਂ ਹੋ, ਮੈਨੂੰ ਪਤਾ ਹੈ ਐਂਜਲ ਦੀ ਉਹ ਭੁਈਓ ਤੁਸੀਂ ਰਹੀਆਂ ਨਹੀਂ ਨਾ ਹੈਗੀਆਂ, ਕੋਈ ਗੱਲ ਨਹੀਂ, ਬੜੀਆਂ ਖਰਾਬ ਹੋ।
What is that? ਆ ਅਗਲੀ ਵਾਰ ਅਗਲੀ ਵਾਰ
ਹੁਣ ਦੇਖੋ ਤੁਸੀਂ ਬਿਲਕੁਲ ਖਾਲੀ ਲੱਗਦਾ ਪਿਆ ਘਰ। ਕੱਲ ਇੰਨੀ ਰੌਣਕ ਸੀ ਆਹ ਟਾਈਮ, ਹੁਣ ਦੇਖੋ ਸਾਰੇ ਖਾਲੀ।
ਜੇ
ਤਿਆਰ ਹੋ ਰਹੇ ਸੀ ਆਟੇ ਕੱਲ।
ਆਹ ਟਾਈਮ ਤਿਆਰ ਹੋ ਰਹੇ ਸੀ।
ਜੇ ਨ- ਅਸੀਂ ਵੀ ਨਾ ਹੁੰਦੇ ਫਿਰ ਤਾਂ ਪੂਰਾ ਘਰ ਹੀ ਖਾਲੀ।
ਹੋਰ ਜੇ ਅਸੀਂ ਵੀ ਨਾ ਆਉਂਦੇ ਲੱਗਣਾ ਹੀ ਨਹੀਂ ਸੀ ਮੇਲ। ਸਾਰੀਆਂ ਤੁਰ ਗਈਆਂ। ਹੁਣ ਵਲੌਗ ਵੇਖਦੀਆਂ ਪਈਆਂ ਤੁਸੀਂ, ਮੈਨੂੰ ਪਤਾ ਹੈ। ਤੇ ਤੁਸੀਂ ਰਹੀਆਂ ਨਹੀਂ ਨਾ, ਕੋਈ ਗੱਲ ਨਹੀਂ।